ਤੀਜਾ ਸੂਆ ਵੀਰ ਜੀ ਐਤਕੀ ਸੂਣੀ, ਘਰ ਦੀ ਝੋਟੀ ਆਪਣੀ, ਤੀਜਾ ਸੂਆ ਸੂੰਦੀ ਹੈ।
ਠੀਕ ਆ ਜੀ। ਤੀਜਾ ਸੂਆ ਸੂ ਗਿਆ ਇਸ ਵਾਰ।
ਹਾਂਜੀ, ਤੀਜਾ ਹੈ ਜੀ। ਹਾਂਜੀ ਹਾਂਜੀ।
ਤੇ ਮਗਰਲੇ ਜਿਹੜੇ ਦੋਸਤੋ ਪੈਰ ਧੁੱਪੇ ਆ, ਹਵਾਨੇ ਚੱਡੇ ਦੇ ਨਿਸ਼ਾਨ ਆ, ਗ੍ਰੇਡਡ ਦੇ ਵਿੱਚ ਆ ਗਈ ਆ। ਸੋ ਬਾਕੀ ਮੇਰਾ ਵੀਰ ਪਿੱਠ ਪੁੜੇ ਤੋਂ ਤੁਸੀਂ ਇੱਕ ਆਈਡੀਆ ਲਾ ਲਓਗੇ, ਸੋਹਣਾ ਪਿੱਠ ਪੁੜਾ। ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ ਅੱਜ ਪਹੁੰਚੇ ਹਾਂ ਪਿੰਡ ਬਾਸਰਕੇ ਗਿੱਲ। ਬਾਸਰਕੇ ਗਿੱਲਾਂ ਪਿੰਡ ਦੋਸਤੋ ਬਿਲਕੁਲ ਸੰਨ ਸਾਹਿਬ ਸਾਰੇ ਭਰਾ ਜਾਣਦੇ ਆ, ਜ਼ਿਲ੍ਹਾ ਤਹਿਸੀਲ ਸ਼੍ਰੀ ਅੰਮ੍ਰਿਤਸਰ ਸਾਹਿਬ। ਇੱਥੋਂ ਤਕਰੀਬਨ ਅੰਮ੍ਰਿਤਸਰ ਦੀ ਹੱਦ ਵੀ ਸਟਾਰਟ ਹੋ ਜਾਂਦੀ ਆ। ਢੰਡ ਕਸੇਲ ਪਿੰਡ ਬਿਲਕੁਲ ਨਜ਼ਦੀਕ। ਤੇ ਕੋਈ ਵੀ ਆਪਣਾ ਫਾਰਮਰ ਭਰਾ, ਠੀਕ ਆ ਜੀ, ਵੈਸੇ ਕੋਈ ਭਿੱਖੀਵਿੰਡ ਵਾਲੀ ਸਾਈਡ ਤੋਂ ਚਾਹੇ ਮਾਲਵੇ ਵਾਲੀ ਸਾਈਡ ਤੋਂ ਆ ਰਿਹਾ ਤੇ ਭਿੱਖੀਵਿੰਡ ਚਾਹੇ ਕੋਈ ਤਰਨ ਤਾਰਨ ਤੋਂ ਤੁਸੀਂ ਝਬਾਲ ਵੀ ਆ ਜਾਓਗੇ, ਬੀੜ ਬਾਬਾ ਬੁੱਢਾ ਸਾਹਿਬ ਤੋਂ ਇੱਕ ਸੜਕ ਜਿਹੜੀ ਸਿੱਧੀ ਆਉਂਦੀ ਹੈ ਛੇਹਰਟਾ ਸਾਹਿਬ ਨੂੰ, ਇਸੇ ਸੜਕ ਦੇ ਉੱਪਰ ਬਿਲਕੁਲ ਪਿੰਡ ਆਉਂਦਾ ਬਾਸਰਕੇ ਗਿੱਲ, ਸੰਨ ਸਾਹਿਬ ਗੁਰਦੁਆਰਾ ਸਾਹਿਬ। ਵੀਰ ਗੁਰਜੰਟ ਸਿੰਘ ਉਹਨਾਂ ਦੇ ਕੋਲ ਆਏ ਆ ਦੋਸਤੋ ਘਰੇਲੂ ਘਰ ਦੇ ਵਿੱਚੋਂ। ਅੱਜ ਆਪਾਂ ਤੁਹਾਨੂੰ ਇੱਕ ਮੱਝ ਦਿਖਾਉਣੀ ਆ। ਜਿੰਨਾ ਵੀ ਤੁਸੀਂ ਵੇਖੋਗੇ ਮੋਟੇ ਤੌਰ ਤੇ ਕੈਮਰਾ ਮਾਰ ਕੇ ਤੁਹਾਨੂੰ ਦਿਖਾ ਦਿੰਦੇ, ਮਾਲ ਵੀਰ ਨੇ ਘਰੇ ਰੱਖਿਆ, ਵਹਿੜਾਂ ਮੱਝਾਂ ਝੋਟੀਆਂ ਨੇ ਦੇ ਕੋਲ ਆ। ਇੱਕ ਮੱਝ ਜਿਹੜੀ ਬਿਲਕੁਲ ਤਿਆਰੀ ਦੇ ਉੱਤੇ ਇਹ ਸੇਲ ਕਰਦੇ ਪਏ ਨੇ। ਅੱਜ ਪ੍ਰੋਪਰ ਡਿਟੇਲ ਜਿਹੜੀ ਆਪਾਂ ਇਸ ਮੱਝ ਦੀ ਲਵਾਂਗੇ, ਥੋੜਾ ਜਿਹਾ ਤੁਹਾਨੂੰ ਲਾਗੇ ਤੋਂ ਵੀ ਦਿਖਾ ਦਿੰਦੇ ਆ, ਠੀਕ ਹੈ ਜੀ। ਬਾਕੀ ਪੂਰੀ ਡਿਟੇਲ ਦੇ ਵਿੱਚ ਚੱਲਾਂਗੇ ਆਪਾਂ। ਅੱਜ ਤਰੀਕ ਤੁਸੀਂ ਨੋਟ ਕਰ ਲਓ ਚਾਰ ਸਤੰਬਰ ਤੇ ਸਮਾਂ ਕੋਈ ਦੁਪਹਿਰ ਦੇ ਦੋ ਢਾਈ ਵਜੇ ਦਾ। ਗੱਭਣ ਮੱਝ ਦਿਖਾਵਾਂਗੇ, ਪਿਛਲੇ ਸੂਬੇ ਦਾ ਕਿੰਨਾ ਦੁੱਧ ਰਿਹਾ, ਇਸ ਵਾਰ ਕਿੰਨਵਾਂ ਸੂਬਾ ਸੂਣ ਜਾ ਰਹੀ ਆ, ਪੂਰੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਗੁਰਜੰਟ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਕੀ ਹਾਲ?
ਹੋਰ ਭਾਜੀ?
ਠੀਕ ਠਾਕ ਜੀ।
ਲੈ ਵੀ ਗੁਰਜੰਟ, ਮਾਲ ਤਕਰੀਬਨ ਤੁਹਾਡੇ ਕੋਲ ਵੀਰੇ ਜਿੰਨਾ ਵੀ ਆਪਣਾ ਘਰੇ ਮਾਲ ਰੱਖਿਆ, ਕੋਈ ਸੇਲ ਪਰਚੇਜ ਦਾ ਕੰਮ ਨਹੀਂਗਾ ਤੁਹਾਡਾ,
ਨਹੀਂ ਨਹੀਂ, ਸੇਲ ਪਰਚੇਜ ਦਾ ਕੋਈ ਨਹੀਂ, ਆਪਣਾ ਘਰ ਦਾ ਮਾਲ ਆ, ਦੁੱਧ ਦਾ ਕੰਮ ਹੈ।
ਘਰ ਦਾ ਮਾਲ ਆ। ਠੀਕ ਹੈ ਫਿਰ ਦੁੱਧ ਬਾਅਦ ਦਾ ਕੰਮ ਜ਼ਿਆਦਾ ਨਾ, ਡੇਅਰੀ ਦਾ ਦੁੱਧ ਦਾ ਹੀ ਕੰਮ ਆ ਤੇਰਾ।
ਹਾਂਜੀ ਹਾਂਜੀ ਹਾਂਜੀ, ਡੇਅਰੀ ਦਾ। ਹਾਂਜੀ ਹਾਂਜੀ
ਅੱਛਾ ਗੁਰਜੰਟ, ਜਿਹੜੀ ਅੱਜ ਮੱਝ ਸੇਲ ਕਰਦੇ ਪਏ ਆ ਵੀਰ ਆਪਾਂ, ਇਸ ਵਾਰ ਸੂਬਿਆਂ ਦੀ ਗੱਲ ਕਰੀਏ ਤੇ ਮੱਝ ਸੂਬਿਆਂ ਦੇ ਵਿੱਚ ਕਿੰਨਵਾਂ ਹੋਊਗੀ?
ਹਾਂਜੀ ਹਾਂਜੀ ਜੀ। ਤੀਜਾ ਸੂਆ ਵੀਰ ਜੀ ਐਤਕੀ ਸੂਣੀ, ਘਰ ਦੀ ਝੋਟੀ ਆਪਣੀ, ਤੀਜਾ ਸੂਆ ਸੂੰਦੀ ਹੈ।
ਠੀਕ ਆ ਜੀ। ਤੀਜਾ ਸੂਬਾ ਸੂ ਗਿਆ ਇਸ ਵਾਰ।
ਹਾਂਜੀ, ਤੀਜਾ ਹੈ ਜੀ। ਹਾਂਜੀ
ਲਓ ਵੀ ਤੀਜਾ ਸੂਬਾ ਕਿਸਾਨ ਵੀਰੋ ਇਸ ਮੱਝ ਨੇ ਸੂਣਾ ਹੈ ਤੇ ਪਹਿਲਾ ਦੂਜਾ ਸੂਬਾ ਵੀਰਾਂ ਦਾ ਵੀ ਆਪਾਂ ਘਰੇ ਚਵਾਈ ਕੀਤੀ, ਇਹਨਾਂ ਦੇ ਬਿਲਕੁਲ ਘਰ ਦੀ ਜੰਮੀ ਪਲੀ ਕੱਟੀ ਝੋਟੀ ਆ ਤੇ ਇਸ ਵਾਰ ਤੀਜਾ ਸੂਬਾ ਸੂਣ ਵਾਲੀ ਹੈ। ਤੇ ਗੁਰਜੰਟ ਪਿਛਲੇ ਸੂਬੇ ਦੀ ਗੱਲ ਕਰੀਏ ਦੁੱਧ ਕਿੰਨਾ ਕਿੰਨੇ ਚਵਾਇਆ?
ਵੀਰ ਚੌਦਾਂ ਤੋਂ ਪੰਦਰਾਂ ਲੀਟਰ ਵਧੀਆ ਦੁੱਧ ਦਿੰਦੀ ਚਲੋ।
ਚੌਦਾਂ ਪੰਦਰਾਂ ਲੀਟਰ।
ਹਾਂਜੀ, ਚੌਦਾਂ ਪੰਦਰਾਂ ਲੀਟਰ ਵਧੀਆ।
ਠੀਕ ਹੈ ਜੀ। ਬਾਕੀ ਹੁਣ ਮਤਲਬ ਹੈ ਤਿਆਰੀ ਦੇ ਦਿਨ ਜਿਹੜੇ ਉੱਪਰ ਲੈ ਕੇ ਜਾ ਰਹੀ ਉਹੀ ਆ।
ਨਹੀਂ, ਇਹੋ ਜਿਹੇ ਪੰਜ ਚਾਰ ਦਿਨ ਲੈ ਜਾਊ, ਪੰਜ ਤੋਂ ਸੱਤ ਇੱਥੇ ਤੋਂ ਵੱਧ।
ਠੀਕ ਆ ਜੀ।
ਹਾਂਜੀ
ਲਓ ਵੀ ਇਹ ਦੋਸਤੋ ਪੰਜ ਲੈ ਜੇ ਚਾਰ ਲੈ ਜੇ, ਸੋ ਇੰਨਾ ਕੁ ਸਮਾਂ ਹਜੇ ਲੈਂਦੀ ਆ।
ਹਾਂਜੀ
ਥੋੜੇ ਲਾਗੇ ਤੋਂ ਤੁਹਾਨੂੰ ਦਿਖਾ ਦਿੰਦੇ ਆ, ਪੂਰਾ ਬਾਡੀ ਸਟਰਕਚਰ ਤੁਸੀਂ ਮਾਰੋ ਝਾਤ, ਆਹ ਦੇਖੋ। ਸੋ ਪੰਜ ਚਾਰ ਕੁ ਦਿਨ ਕੱਢਦੀ ਆ। ਬਾਕੀ ਪਿੱਠ ਪੁੜੇ ਵਾਲੀ ਸਾਈਡ ਤੋਂ ਦਿਖਾ ਦਿੰਦੇ ਗੁਰਜੰਟ, ਇਧਰਲੇ ਪਾਸੋਂ ਹਿੱਕ ਕੇ ਮਾੜਾ ਜਿਹਾ ਐ ਨੂੰ ਕਰ ਕਰਦੇ ਵੀ। ਬਾਕੀ ਪੋਲੀ ਸਾਹਿਬ ਵੀ ਇਹ ਤੁਸੀਂ ਆਪ ਹੀ ਦੇਖ ਲਓ ਵੀਡੀਓ ਦੇ ਵਿੱਚ, ਪੋਲੀ ਸਾਹਿਬ ਵੀ ਪੂਰੀ ਹੈ ਕਰਮਾਂ ਵਾਲੀ, ਹਵਾਨੇ ਲੇਵੇ ਦੀ ਬਹੁਤ ਜ਼ਿਆਦਾ ਖੂਬਸੂਰਤ ਆਰਡਰ ਕੁਆਲਿਟੀ ਤੁਹਾਡੇ ਸਾਹਮਣੇ ਆ। ਤੇ ਚੌਦਾਂ ਕੁ ਕਿਲੋ ਵੀਰ ਗੁਰਜੰਟ ਦੱਸ ਰਿਹਾ ਵੀ ਇਹਨੇ ਦੁੱਧ ਚਵਾਇਆ ਹੈ ਦੂਜੇ ਸੂਬੇ ਦੇ ਵਿੱਚ, ਇਸ ਵਾਰ ਤੀਜੇ ਸੂਬੇ ਦੀ ਤਿਆਰੀ ਹੈ ਪੂਰੀ। ਇਹ ਕੱਢਦੇ ਪੰਜ ਚਾਰ, ਠੀਕ ਹੈ ਜੀ, ਦਿਨ ਹਜੇ ਲੈ ਕੇ ਜਾ ਸਕਦੀ ਆ। ਹੋ ਸਕਦਾ ਵੀ ਗੁਰਜੰਟ ਤੁਹਾਡੇ ਜਿਹੜੇ ਲਿਖਤੀ ਤੌਰ ਵਾਲੇ ਦਿਨ ਆ ਉਹ ਅੱਜ ਭਲਕ ਪੂਰੇ ਹੁੰਦੇ ਹੋਣ, ਬਾਕੀ ਹੋ ਸਕਦਾ ਜਿਹੜੇ ਉੱਤੇ ਪੰਜ ਚਾਰ ਦਿਨ ਲੈ ਕੇ ਸੂਵੇ।
ਹਾਂਜੀ, ਹੁੰਦੇ ਆ ਜੀ। ਹਾਂਜੀ, ਵੱਧ ਲੈ ਜੇ ਇੱਕ ਦੋ ਦਿਨਾਂ ਵਿੱਚ ਕੱਲ੍ਹ ਦੋ ਦਿਨ ਲੱਗ।
ਠੀਕ ਆ। ਬਾਕੀ ਬਣਦੀ ਬੁਣਦੀ ਆਵਾਂ ਧਾਵਾਂ ਤੇ ਜਿਵੇਂ ਹੁਣ ਵੀ ਕਾਫੀ ਬਣੀ ਖਲੋਤੀ ਆ, ਠੀਕ ਆ ਜੀ।
ਹਾਂਜੀ ਹਾਂਜੀ, ਬਣੀ ਖਲੋਤੀ
ਤੇ ਚਵਾਈ ਚਵੂਈ ਵੀਰ ਲੰਬਾ ਸਮਾਂ ਕਰਾਉਂਦੀ ਆ, ਤੇ ਬਣਦੀ ਬੁਣਦੀ ਕਿਵੇਂ, ਟੀਕੇ ਦੇ ਮਾਲੀ ਮੋਲੀ ਤੋਂ ਬਣੀ?
ਚਵਾਈ ਵੀਰ ਬਹੁਤ ਵਧੀਆ, ਇੱਕ ਨੰਬਰ ਚਵਾਈ। ਹਾਂਜੀ, ਲੰਮਾ ਸਮਾਂ ਚਵਾਈ। ਨਹੀਂ, ਟੀਕੇ ਭਰਾਉਂਦੇ ਆਪਾਂ ਵੀਰ ਜੀ। ਹਾਂਜੀ ਹਾਂਜੀ, ਆਹ ਵੀ ਝੋਟੀ ਟੀਕੇ ਦੀ ਹੈ ਜੀ।
ਠੀਕ ਆ ਜੀ, ਟੀਕੇ ਭਰਾਉਂਦੇ ਆ ਜ਼ਿਆਦਾਤਰ। ਠੀਕ ਆ।
ਹਾਂਜੀ।
ਤੇ ਮਗਰਲੇ ਜਿਹੜੇ ਦੋਸਤੋ ਪੈਰ ਧੁੱਪੇ ਆ, ਹਵਾਨੇ ਚੱਡੇ ਦੇ ਨਿਸ਼ਾਨ ਆ, ਗ੍ਰੇਡਡ ਦੇ ਵਿੱਚ ਆ ਗਈ ਆ, ਮੱਥੇ ਬੱਲ ਆ ਗਿਆ, ਠੀਕ ਆ ਜੀ। ਤੇ ਅੱਖਾਂ ਦੇ ਵਿੱਚ ਮਾੜਾ ਮਾੜਾ ਕਿਤੇ ਕਿਤੇ ਤੁਹਾਨੂੰ ਜਵਾਬ ਦਿਖਾਈ ਦਊਗਾ। ਗ੍ਰੇਡਡ ਦੇ ਵਿੱਚ ਮੰਨ ਕੇ ਤੁਸੀਂ ਜਿਹੜਾ ਸੌਦਾ ਕਰ ਲਿਆ ਜੇ, ਵਜਨ ਲੋਡ ਪੂਰਾ ਮੱਝ ਦਾ, ਉਹਦੇ ਵਿੱਚੋਂ ਕੋਈ ਸ਼ੱਕ ਨਹੀਂਗਾ। ਚਲੋ ਉਹ ਜਿਵੇਂ ਵੀਰ ਨੇ ਸੇਵਾ ਕੀਤੀ ਆ, ਉਹ ਤੁਹਾਨੂੰ ਦਿਖਾਈ ਦੇ ਹੀ ਜਾਣੀ ਹੈ ਜਿਹੜੀ ਬਿਲਕੁਲ ਵੀਡੀਓ ਦੇ ਵਿੱਚ ਵੀ, ਇੱਥੇ ਆਣ ਕੇ ਵੀ ਜਦੋਂ ਤੁਸੀਂ ਸੌਦਾ ਕਰੋਗੇ ਚੀਜ਼ ਦਾ ਪਤਾ ਲੱਗ ਹੀ ਜਾਂਦਾ ਜਦੋਂ ਆਪਾਂ ਘਰੇ ਵਿਜ਼ਿਟ ਕਰਕੇ ਗੌਰ ਨਾਲ ਦੇਖਦੇ ਹਾਂ, ਠੀਕ ਆ। ਤੇ ਇੱਕ ਵਾਰੀ ਗੁਰਜੰਟ ਨੂੰ ਖੋਲ ਕੇ ਮਾੜਾ ਜਿਹਾ ਤੋੜ ਕੇ ਦਿਖਾ ਦਈਏ ਵੀਰ। ਸੋ ਤਸੱਲੀ ਨਾਲ ਮੇਰਾ ਭਰਾ ਦੇਖ ਲਿਆ ਜੇ, ਖੋਲ ਕੇ ਤਸੱਲੀ ਨਾਲ ਤੋੜ ਕੇ ਤੁਹਾਨੂੰ ਦਿਖਾਵਾਂਗੇ। ਆ ਜਾਓ ਜੀ।
ਆਇਆ ਕਰਮ ਵਾਲੀਏ।
ਸੋ ਬਾਕੀ ਮੇਰਾ ਵੀਰ ਪਿੱਠ ਪੁੜੇ ਤੋਂ ਤੁਸੀਂ ਇੱਕ ਆਈਡੀਆ ਲਾ ਲਓਗੇ, ਸੋਹਣਾ ਪਿੱਠ ਪੁੜਾ ਚੌੜਾ, ਹਵਾਨੇ ਲੇਵੇ ਦੀ ਦਿੱਖ ਤੋਂ ਤੁਸੀਂ ਇੱਕ ਅੰਦਾਜ਼ਾ ਲਾ ਲਓਗੇ, ਓਨੀ ਗਾਂਹ ਤੇ ਓਨੀ ਪਿਛਾਂ। ਆ ਲਓ ਜੀ। ਬਾਕੀ ਗੁਰਜੰਟ ਭਾਈ ਚਲੋ ਹਰੇਕ ਦੀ ਸੇਵਾ ਹੁੰਦੀ ਆ, ਕਿਸੇ ਭਰਾ ਦੀ ਚੰਗੀ ਸੇਵਾ ਰਹੀ ਤੇ ਹੋ ਸਕਦਾ ਕਰਮ ਵਾਲੀ ਚੌਦਾਂ ਤੋਂ ਵੀ ਬਾਹਰ-ਬਾਹਰ ਚੱਲੇ,
ਹਾਂਜੀ ਹਾਂਜੀ ਵੀਰ ਜੀ। ਜੀ ਵੀਰੇ, ਇਹਦੇ ਪਾਏ ਦਾ ਹੀ ਸੇਵਾ ਦੇ ਹੀ।
ਆ ਪਾਏ ਦਾ ਹੀ ਆ। ਬਾਕੀ ਤੇ ਇੱਕ ਵਾਰੀ ਹੋਰ ਤੋੜ ਦਿਆ ਜੀ ਇਹਨੂੰ ਬਾਹਰ ਕੱਢ ਕੇ।
ਆਇਆ ਆਇਆ
ਲਓ ਜੀ, ਠੀਕ ਆ। ਸੋ ਹਜੇ ਵੀ ਦੋਸਤੋ ਪਹਿਲਾਂ ਵੀ ਆਪਾਂ ਤੁਹਾਨੂੰ ਨੋਟ ਕਰਾ ਦਿੱਤਾ ਵੀ ਪੰਜ ਲੈ ਜੇ, ਚਾਰ ਲੈ ਜੇ, ਸੋ ਜਿੰਨੀ ਕੁ ਦੋਸਤੋ ਤਿਆਰੀ ਕਰਨੀ ਹੋਰ ਥੱਲਿਓਂ ਕਰ ਜੂਗੀ ਕਰਮਾਂ ਵਾਲੀ। ਆਹ ਦੇਖੋ,
ਆਇਆ ਬਸ।
ਠੀਕ ਆ, ਮੋੜ ਲਿਓ ਵੀਰੇ। ਲਓ ਵੀ ਠੀਕ ਆ ਜੀ। ਬਾਕੀ ਹਰੇਕ ਫਾਰਮਰ ਭਰਾ ਨੂੰ ਹੁੰਦਾ ਵੀ ਆਪਾਂ ਤਕਰੀਬਨ ਬਾਰਾਂ ਚੌਦਾਂ ਬਾਰਾਂ ਚੌਦਾਂ ਲੀਟਰ ਜਾਂ ਇਹ ਤੋਂ ਬਾਹਰ-ਬਾਹਰ ਚੱਲਣ ਵਾਲਾ ਕੋਈ ਪਸ਼ੂ ਖਰੀਦੀਏ। ਸੋ ਬਾਕੀ ਮੇਰੇ ਆਈਡੀਆ ਨਾਲ ਦੋਸਤੋ ਚੰਗਾ ਮੱਝ ਦੁੱਧ ਚਵਾ ਜੂਗੀ, ਅੱਗੇ ਫਾਰਮਰ ਭਰਾ ਦੀ ਚੰਗੀ ਸੇਵਾ ਰਹੀ, ਹੋ ਸਕਦਾ ਵੀ ਤੁਸੀਂ ਉਮੀਦ ਨਾਲੋਂ ਕੋਈ ਕਿਲੋ ਖੰਡ ਉੱਪਰ ਚੋਲੋ, ਠੀਕ ਆ ਜੀ। ਸੋ ਤੀਜਾ ਸੂਆ ਸੂਣ ਦੀ ਪੂਰੀ ਤਿਆਰੀ ਦੇ ਉੱਤੇ ਇਹ ਜਿਹੜੀ ਆਪਾਂ ਤੁਹਾਨੂੰ ਮੱਝ ਦਿਖਾ ਦਿੱਤੀ ਹੈ। ਬੈਕ ਸਾਈਡ ਤੋਂ ਮੇਰੇ ਵੀਰ ਮਾਰੋ ਝਾਤ, ਆਹ ਦੇਖੋ ਜੀ।
ਠੰਡੀ ਸੀਲ ਵੀ ਜਿੱਦਾਂ ਮਰਜ਼ੀ ਬਹਿ ਜਾ ਥੱਲੇ।
ਸੋ ਉਦਾਂ ਪੂਰੀ ਠੰਡੀ ਸੀਲ ਸਾਊ ਆ ਹਨਾ, ਜਿੱਦਾਂ ਮਰਜ਼ੀ ਕੋਈ ਲੇਡੀ ਚਵਾਈ ਕਰ ਲੇ, ਕੋਈ ਬੰਦਾ ਚਵਾਈ ਕਰ ਲੇ, ਕੋਈ ਕਾਹਲੀ ਨਹੀਂ ਪੈਂਦੀ ਗੀ। ਚਲੋ ਵੈਸੇ ਕਈ ਵਾਰ ਘਰੋਂ ਪਸ਼ੂ ਘੱਟ ਖੋਲੇ ਹੁੰਦੇ ਆ ਤੇ ਥੋੜਾ ਡਰਦੇ ਡੁੱਕਰਦੇ ਆ ਉੱਪਰੇ ਬੰਦੇ ਤੋਂ, ਠੀਕ ਆ। ਐ ਨੂੰ ਵੀਰ ਗੁਰਜੰਟ ਹਿਲਾ ਦਿਓ ਇਹਨੂੰ, ਐ ਨੂੰ ਇੱਧਰ ਨੂੰ ਕਰਦੇ ਆ ਜੇ ਮਾੜਾ ਜਿਹਾ, ਠੀਕ ਆ।
ਓਕੇ ਗੁਰਜੰਟ, ਕੀ ਡਿਮਾਂਡ, ਕੀ ਮੁੱਲ ਕਰਦੇ ਪਏ ਆ, ਦੇਣੀ ਕਿੰਨੇ ਦੀ ਆਪਾਂ ਮੱਝ?
ਵੀਰ ਤੁਸੀਂ ਦੱਸ ਦਿਓ।
ਹਾਂ, ਕਰੋ ਡਿਮਾਂਡ ਤੁਸੀਂ ਦੱਸੋ।
ਇੱਕ ਪੰਜੀ ਕਰਦਾ, ਮਾਨਤਨ ਕਰਦਾ ਇੱਕ ਪੰਜੀ।
ਇੱਕ ਪੰਜੀ ਚੋਂ?
ਹਾਂਜੀ।
ਇੱਕ ਪੰਜੀ ਚੋਂ ਕਿੰਨਾ ਮਾਨਤਨ ਵੀਰ ਕਰਕੇ ਦੇ ਦਿਆਂਗੇ? ਜੈਸ ਨੋ ਵਾਲੀ ਗੱਲ ਹੀ ਆਪਾਂ ਕਰਨੀ ਆ। ਚਲੋ ਸੌ ਦੋ ਸੌ ਤੁਹਾਡੀ ਕੋਈ ਰੱਸਾ ਛੋੜ ਛੜੀਆ ਵਿੱਚ ਰਹਿ ਜੇ ਜਿਹੜਾ ਮੌਕੇ ਤੇ।
ਹਾਂਜੀ, ਦੇ ਦਾਂਗੇ, ਇੱਕ ਵੀਹ ਦੇ ਦਾਂਗੇ।
ਇੱਕ ਵੀਹ ਦੀ?
ਹਾਂਜੀ, ਨਾ ਨਾ।
ਠੀਕ ਆ ਜੀ।
ਹਾਂਜੀ।
ਅਹ ਸੋ ਤੁਸੀਂ ਇੱਕ ਲੱਖ ਵੀਹ ਹਜ਼ਾਰ ਦੀ ਗੁਰਜੰਟਾਂ ਦਾ ਵੀ ਆਪਾਂ ਦੇ ਦਿਆਂਗੇ। ਅੱਗੋਂ ਕੋਈ ਵੀ ਫਾਰਮਰ ਭਰਾ ਫੋਨ ਲਾਵੇ, ਪੈਸੇ ਲਾਓ, ਠੀਕ ਆ ਜੀ। ਇੱਕ ਲੱਖ ਵੀਹ ਦੇ ਵਿੱਚੋਂ ਮੌਕੇ ਤੇ ਚਲੋ ਕੋਈ ਮਾਨਤਾਨ ਹੋ ਜਾਊਗਾ। ਬਾਕੀ ਮੱਝ ਹਰੇਕ ਭਰਾ ਨੇ ਵੇਖ ਲੈਣੀ ਆ, ਕਿਉਂਕਿ ਹਰੇਕ ਪਸ਼ੂ ਪਾਲਕ ਜਿਹਨੇ ਦੋ ਚਾਰ ਪਸ਼ੂ ਰੱਖੇ ਆ, ਸਾਰੇ ਭਰਾਵਾਂ ਨੂੰ ਤਜਰਬਾ ਹੈ, ਠੀਕ ਆ ਜੀ, ਵੀ ਦੁੱਧ ਕਿੰਨਾ ਕੁ ਚਵਾਉਣਾ ਚਾਹੀਦਾ ਇਸ ਮੈਂ ਨੂੰ। ਸੋ ਬਾਕੀ ਮੇਰਾ ਭਰਾ ਕੋਈ ਅੱਗੇ ਸੇਲ ਪਰਚੇਜ਼ ਦਾ ਕੰਮ ਕਰਦਾ, ਵਪਾਰ ਲੈਣ ਦਾ ਕੰਮ ਆ, ਉਹ ਵੀ ਤੁਸੀਂ ਗੱਲਬਾਤ ਕਰ ਲਿਆ ਜੇ ਜਿਹਨੇ ਘਰੇ ਰੱਖਣੀ ਆ। ਚਲੋ ਇੱਕ ਲੱਖ ਵੀਹ ਹਜ਼ਾਰ ਦੀ ਆ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ। ਸੋ ਆਪਦੇ ਬਿਲਕੁਲ ਸਮਝ ਅਕੋਰਡਿੰਗ ਤੁਸੀਂ ਪੈਸੇ ਵੀ ਲਾ ਸਕਦੇ ਜੀ, ਠੀਕ ਆ। ਲੈ ਵੀ ਗੁਰਜੰਟ ਵੀਰੇ, ਇੱਕੋ ਇੱਕ ਨਗ ਸੀ ਅੱਜ ਆਪਣੇ ਕੋਲ ਜਿਹੜਾ, ਤੇ ਆਪਣੇ ਸੰਪਰਕ ਨੰਬਰ ਜਿਹੜੇ ਕਰ ਦਿਓ ਸਾਂਝੇ।
ਹਾਂਜੀ, ਇੱਕੋ ਕੋਈ ਆਪਣਾ। ਆਪਣਾ ਨੜਿਨਵੇਂ ਇੱਕ ਚੁਤਾਲੀ ਸਤਾਸੀ ਸੱਤ ਸੌ ਇੱਕੀ।
ਹਾਂਜੀ। ਠੀਕ ਆ ਜੀ।
ਨੜਿਨਵੇਂ ਇੱਕ ਚੁਤਾਲੀ ਸਤਾਸੀ ਸੱਤ ਸੌ ਇੱਕੀ।
ਠੀਕ ਆ ਵੀਰੇ।
ਹਾਂਜੀ।
ਸੋ ਦੋਸਤੋ, ਇਹ ਨੰਬਰ ਓਨਰ ਗੁਰਜੰਟ ਸਿੰਘ ਦੇ ਆ। ਸੋ ਨੰਬਰਾਂ ਤੇ ਕਾਲ ਕਰਕੇ ਬਥੇਰੀ ਗੱਲਬਾਤ ਕਰ ਲਿਓ। ਅੱਜ ਫਿਲਹਾਲ ਆਪਾਂ ਵੀਡੀਓ ਦੇ ਵਿੱਚ ਇੱਕੋ ਇੱਕ ਤੁਹਾਨੂੰ ਜਿਹੜਾ ਇਹੋ ਨਗ ਦਿਖਾਉਣਾ ਸੀਗਾ। ਸੋ ਧੰਨਵਾਦ ਪੂਰੀ ਵੀਡੀਓ ਵੇਖਣ ਦੇ ਲਈ। ਸੋ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ, ਹੋਰ ਵੀ ਫਾਰਮਰ ਭਰਾਵਾਂ ਤੱਕ ਇਹ ਕਵਰੇਜ ਪਹੁੰਚ ਸਕੇ। ਧੰਨਵਾਦ ਵੀਡੀਓ ਵੇਖਣ ਦੇ ਲਈ। ਮਿਲਦਾ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।